ਇਹ ਹੈ ਗੁਰਵੀਰ ਕੌਰ। ਗੁਰਵੀਰ ਕੌਰ 13 ਸਾਲਾਂ ਤੋਂ ਆਪ ਖੇਤੀ ਕਰ ਰਹੀ ਹੈ, ਕਿਉਂਕਿ ਪਿਤਾ ਮੰਜੇ ਤੇ ਪਿਆ, ਉਹ ਕੰਮ ਕਰਨ ਯੋਗ ਨਹੀਂ ਰਿਹਾ। ਕਹਿੰਦੀ ਹੈ ਕਿ ਅਸੀਂ ਤਿੰਨ ਭੈਣਾਂ ਨੇ ਤੇ ਤਿੰਨਾਂ ਭੈਣਾਂ ਦੇ ਸਿਰ ਤੇ ਘਰ ਦੀ ਕਬੀਲਦਾਰੀ ਹੈ, ਕਿਉਂਕਿ ਘਰ ਦੇ ਕੰਮ ਵੀ ਕਰਨੇ ਪੈਂਦੇ ਆ ਤੇ ਖੇਤੀ ਵੀ ਆਪ ਨੂੰ ਕਰਨੀ ਪੈਂਦੀ ਹੈ। ਗੁਰਵੀਰਾਂ ਦੀ ਬੜਾ ਚਿਰ ਲੋਕਾਂ ਦੇ ਹੱਥਾਂ ਨਹੀਂ ਝਾਕਿਆ ਕਿ ਕੋਈ ਸਾਡਾ ਟਰੈਕਟਰ ਬਾਹਰ ਕਰ ਦੇਵੇ, ਕੋਈ ਟਰੈਕਟਰ ਸਾਡਾ ਖੇਤ ਛੱਡ ਆਵੇ ਤੇ ਕੋਈ ਸਾਡੇ ਪੈਲੀ ਵਾਹ ਦੇਵੇ, ਪਰ ਕਿਸੇ ਨੇ ਗੱਲ ਨਹੀਂ ਸੁਣੀ ਤੇ ਉਸ ਤੋਂ ਬਾਅਦ ਫਿਰ ਆਪ ਹੀ ਟਰੈਕਟਰ ਦੀ ਸੈਲਫ ਮਾਰੀ ਤੇ ਖੇਤਾਂ ਵਿੱਚ ਜਾ ਉਪੜੀ। ਪਹਿਲਾਂ ਪਹਿਲਾਂ ਤਾਂ ਬਹੁਤ ਦਿੱਕਤਾਂ ਆਈਆਂ, ਕਿਉਂਕਿ ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਪਰ ਮੈਂ ਕੌੜਾ ਤੇਲ ਕੰਨਾਂ ਦੇ ਵਿੱਚ ਪਾ ਕੇ ਆਪਣੇ ਕੰਮ ਲੱਗੀ ਰਹੀ। ਆਜੋ ਗੱਲਬਾਤ ਕਰਦੇ ਹਾਂ ਗੁਰਵੀਰ ਦੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ safar television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇੱਕ ਭੈਣ ਦੀ ਮਿਹਨਤ ਭਰੀ ਕਹਾਣੀ ਦੱਸਣ ਜਾ ਰਹੇ ਹਾਂ। ਇਹ ਉਸ ਪਰਿਵਾਰ ਦੀ ਗੱਲ ਕਰ ਰਹੇ ਹਾਂ ਜਿਸ ਪਰਿਵਾਰ ਦੇ ਵਿੱਚ ਤੇ ਤਿੰਨ ਧੀਆਂ ਹੀ ਪੈਦਾ ਹੁੰਦੀਆਂ ਤੇ ਧੀਆਂ ਹੀ ਪੁੱਤਾਂ ਵਾਂਗੂ ਕੰਮ ਕਰਦੀਆਂ। ਜਿੱਥੇ ਪੰਜਾਬ ਦੀਆਂ ਧੀਆਂ ਪਹਿਲਾਂ ਚਰਖੇ ਕੱਤਦੀਆਂ ਹੁੰਦੀਆਂ ਸੀ ਤੇ ਅੱਜ ਟਰੈਕਟਰ ਲੈ ਕੇ ਖੇਤ ਦੇ ਵਿੱਚ ਖੇਤੀ ਵੀ ਕਰਦੀਆਂ। ਸਾਡੇ ਨਾਲ ਭੈਣ ਗੁਰਵੀਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਭੈਣੇ?
ਹਾਂਜੀ ਵੀਰੇ, ਵਧੀਆ।
ਜੀ ਭੈਣੇ, ਸਭ ਤੋਂ ਪਹਿਲਾਂ ਇਹ ਦੱਸੋ, ਜਿਹੜਾ ਖੇਤੀ ਹੈ ਇਹ ਤੁਹਾਡਾ ਸ਼ੌਂਕ ਹੈ ਜਾਂ ਮਜਬੂਰੀ ਹੈ?
ਵੀਰੇ ਮਤਲਬ ਸ਼ੌਂਕ ਤੇ ਮਜਬੂਰੀ ਦੋਵੇਂ ਇਕੱਠੇ ਨੇ। ਪਹਿਲਾਂ ਇਹ ਸ਼ੌਂਕ ਹੁੰਦਾ ਸੀ ਤੇ ਫਿਰ ਹੌਲੀ ਹੌਲੀ ਜਦੋਂ ਡੈਡੀ ਬੈੱਡ 'ਤੇ ਪੈ ਗਏ ਤੇ ਉਦੋਂ ਬਾਅਦ ਬਸ ਇਹ ਮਜਬੂਰੀ ਬਣ ਗਿਆ ਤੇ ਫਿਰ ਆਪ ਹੀ ਕਰਨਾ ਪੈਂਦਾ ਸੀ।
ਇਹ ਜੇ ਆਪਾਂ ਗੱਲ ਕਰੀਏ, ਜਦੋਂ ਤੁਸੀਂ ਜਨਮ ਲੈਂਦੇ ਹੋ, ਜਿਵੇਂ ਗੱਲਬਾਤ ਕੀਤੀ ਤਿੰਨ ਭੈਣਾਂ ਹੀ ਸੀ, ਤੇ ਸ਼ੁਰੂ ਤੋਂ ਬਚਪਨ ਦੀ ਜ਼ਿੰਦਗੀ ਦੀ ਗੱਲ ਕਰੀਏ, ਕਿੱਦਾਂ ਦੇ ਹਾਲਾਤ ਸੀ ਉਸ ਟਾਈਮ ਪਰਿਵਾਰ ਦੇ?
ਉਸ ਟਾਈਮ ਵੀਰੇ ਵਧੀਆ ਸੀ, ਸਾਰੇ ਮਤਲਬ ਹੱਸ ਖੇਡ ਕੇ ਰਹਿੰਦੇ ਸੀਗੇ ਅਤੇ ਵਧੀਆ ਮਤਲਬ ਡੈਡੀ ਨੇ ਟਰੈਕਟਰ 'ਤੇ ਜਾਣਾ ਅਤੇ ਨਾਲ ਅਸੀਂ ਵੀ ਖੇਤ ਦਾ ਉਦੋਂ ਜਾਂਦੇ ਹੁੰਦੇ ਸੀ ਨਾਲ।
ਹੂੰ। ਹੂੰ।
ਬਸ ਉਹ ਤੋਂ ਬਾਅਦ ਫਿਰ ਡੈਡੀ ਬੈੱਡ 'ਤੇ ਪੈ ਗਏ ਅਤੇ ਫਿਰ ਉੱਧਰ ਖੇਤ ਵਗੈਰਾ ਦਾ ਫਿਰ ਅਸੀਂ ਦੇਖਣ ਲੱਗ ਗਏ ਹੌਲੀ ਹੌਲੀ।
ਹੂੰ। ਹੂੰ। ਇਹ ਕੀ ਫਾਦਰ ਸਾਹਿਬ ਨੂੰ ਕੀ ਹੋਇਆ ਤੁਹਾਡੇ ਨੂੰ?
ਉਹਨਾਂ ਦੀ ਸਪਾਈਨਲ ਕੋਰਡ ਦੇ ਵਿੱਚ ਟਿਊਮਰ ਆ ਅਤੇ ਉਹਦੇ ਕਰਕੇ ਮਤਲਬ ਥੱਲੇ ਖੂਨ ਦੀ ਸਪਲਾਈ ਜਾਂਦੀ ਨਹੀਂ ਲੱਤਾਂ ਨੂੰ, ਇਸ ਕਰਕੇ ਫਿਰ ਉਹ ਬੈੱਡ 'ਤੇ ਨੇ।
ਜੀ। ਜੀ, ਇਹ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ?
ਹੋ ਗਏ ਹੋਣੇ 14-15 ਸਾਲ।
14 ਸਾਲਾਂ ਦੇ ਵਿੱਚ ਕਦੇ ਸ਼ਿਕਵਾ ਨਹੀਂ ਆਇਆ ਰੱਬ ਨਾਲ ਵੀ ਇਹ ਤੂੰ ਸਾਡੇ ਨਾਲ ਕੀ ਕੀਤਾ, ਇੱਕ ਤਾਂ ਵੀਰ ਨਹੀਂ ਦਿੱਤਾ ਤੇ ਉੱਤੋਂ ਸਾਡਾ ਜਿਹੜਾ ਪਿਓ ਆ ਉਹ ਵੀ ਮੰਜੇ ਤੇ ਪਿਆ?
ਹਾਂਜੀ ਵੀਰੇ, ਉਹ ਤਾਂ ਮਤਲਬ ਇੱਦਾਂ ਤਾਂ ਹੁੰਦਾ ਹੀ ਆ, ਬਸ ਫਿਰ ਰੱਬ ਅੱਗੇ ਹੀ ਅਰਦਾਸ ਕਰੀਦੀ ਆ ਵੀ ਡੈਡੀ ਨੂੰ ਜਲਦੀ ਠੀਕ ਕਰ ਦੇਣ।
ਹੂੰ। ਤੇ ਜਦੋਂ ਤੁਸੀਂ ਪਹਿਲਾਂ ਖੇਤ ਦੇ ਵਿੱਚ ਜਾਂਦੇ ਹੁੰਦੇ ਸੀ, ਤੁਸੀਂ ਦੱਸਿਆ ਵੀ ਪਹਿਲਾਂ ਸ਼ੌਂਕ ਸੀ, ਹੁਣ ਜਦੋਂ ਖੇਤ 'ਚ ਜਾਂਦੇ ਆ ਆਸੇ-ਪਾਸੇ ਦੇ ਲੋਕਾਂ ਦਾ ਕੀ ਇੰਪ੍ਰੈਸ਼ਨ ਹੁੰਦਾ?
ਹਾਂਜੀ। ਮਤਲਬ ਕਈ ਲੋਕ ਤਾਂ ਵਧੀਆ ਕਹਿੰਦੇ ਵੀ ਹੈ ਨਾ ਵੀ ਵਧੀਆ ਕੁੜੀਆਂ ਕੰਮ ਕਰਦੀਆਂ ਨੇ, ਅਤੇ ਕਈਆਂ ਦਾ ਹੁੰਦਾ ਹੀ ਆ ਵੀ ਹਾਂ ਕਿ ਕੁੜੀਆਂ ਮਤਲਬ ਖੇਤਾਂ 'ਚ ਤੁਰੀਆਂ ਫਿਰਦੀਆਂ ਯੇ ਵੋ।
ਹੂੰ। ਹੂੰ। ਹੂੰ।
ਹਾਂਜੀ।
ਤੇ ਜਦੋਂ ਪਾਣੀ ਵਗੈਰਾ ਲਾਉਣਾ ਤੇ ਫਿਰ ਪਾਣੀ ਵਗੈਰਾ ਵੀ ਆਪ ਹੀ ਲਾਉਣ ਚੱਲ ਜਾਂਦੇ ਹੋ?
ਹਾਂਜੀ ਵੀਰੇ।
ਹੂੰ।
ਜਿਵੇਂ ਕਈ ਵਾਰ ਮਤਲਬ ਪਾਣੀ ਵਗੈਰਾ ਕਰ ਦਈਦਾ, ਵੈਸੇ ਤਾਂ ਉੱਧਰ ਮੋਟਰ ਲੱਗੀ ਹੈਗੀ ਆ, ਖੁੱਲ੍ਹੇ ਹੀ ਛੱਡ ਦਿੰਦੇ ਹਾਂ, ਅਤੇ ਪਰ ਕਈ ਵਾਰ ਜਿਵੇਂ ਰਾਤ ਬਰਾਤੇ ਜਾਣਾ ਪੈ ਜੇ ਤਾਂ ਚੱਲ ਜਾਂਦੇ ਹਾਂ, ਨਹੀਂ ਤਾਂ ਫਿਰ ਮਤਲਬ ਸਾਡੇ ਉੱਧਰ ਖੇਤ ਦੇ ਮਤਲਬ ਗੁਆਂਢੀ ਚੰਗੇ ਹੈਗੇ ਆ, ਉਹ ਆਪ ਵੀ ਥੋੜ੍ਹੀ ਹੈਲਪ ਕਰ ਦਿੰਦੇ ਆ ਸਾਡੀ।
ਹੂੰ। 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 ਹੂੰ।
ਤੇ ਜਦੋਂ ਤੁਸੀਂ ਪਾਣੀ ਲਾਉਣ ਜਾਂਦੇ ਹੋ, ਕਿਉਂਕਿ ਜਿਹੜੀ ਇਹ ਲਾਈਟ ਹੁੰਦੀ ਆ ਉਹ ਕਈ ਵਾਰੀ ਰਾਤ ਨੂੰ ਵੀ ਆਉਂਦੀ ਹੈ, ਆਪਣੀਆਂ ਕਈ ਵਾਰੀ ਵਾਰੀਆਂ ਵੀ ਰਾਤ ਦੀਆਂ ਹੁੰਦੀਆਂ, ਤੇ ਜਦੋਂ ਕਿਤੇ ਪਾਣੀ ਲਾਉਣ ਜਾਂਦੇ ਹੋ ਕਿਤੇ ਡਰ ਨਹੀਂ ਲੱਗਿਆ?
ਵੀਰੇ, ਫਿਰ ਜਦੋਂ ਮਤਲਬ ਹਾਲਾਤ ਹੀ ਉਹੋ ਜਿਹੇ ਬਣ ਗਏ, ਫਿਰ ਮਤਲਬ ਡਰ ਆਪੇ ਹੌਲੀ ਹੌਲੀ ਚੱਕਿਆ ਗਿਆ, ਫਿਰ ਡਰਨਾ ਹੀ ਕਾਹਦਾ ਸੀਗਾ। ਤੇ ਬਸ ਇੱਦਾਂ ਹੀ ਡੈਡੀ ਦੀ ਹਿੰਮਤ ਹੁੰਦੀ ਆ ਨਾਲ। ਮਤਲਬ ਕਈ ਵਾਰ ਹੁੰਦਾ ਕੁਛ ਵੀ ਪੁੱਛਣਾ, ਉਹ ਡੈਡੀ ਫਿਰ ਫੋਨ 'ਤੇ ਹੁੰਦੇ ਆ ਤੇ ਉਹ ਦੱਸ ਦਿੰਦੇ, ਤੇ ਫਿਰ ਨਹੀਂ ਮਤਲਬ ਇੰਨਾ ਡਰ ਨਹੀਂ ਲੱਗਦਾ।
ਤੇ ਜਿਹੜਾ ਤੁਸੀਂ ਟਰੈਕਟਰ ਚਲਾਉਣਾ ਸਿੱਖਿਆ, ਇਹ ਫਿਰ ਕਦੋਂ ਸਿੱਖਿਆ?
ਮੈਂ 9th class 'ਚ ਸੀਗੀ, 13 ਸਾਲਾਂ ਦੀ ਸੀਗੀ, ਤੇ ਉਦੋਂ ਫਿਰ ਇਹਨੂੰ ਟਰੈਕਟਰ ਨੂੰ ਅੰਦਰ ਕਰਨਾ ਸੀਗਾ ਤੇ ਧੁੱਪੇ ਖੜਾ ਸੀ ਗਰਮੀ 'ਚ, ਤੇ ਡੈਡੀ ਕਹਿੰਦੇ ਇਹਨੂੰ ਅੰਦਰ ਕਰ ਦੇ। ਮੈਂ ਕਿਹਾ ਡੈਡੀ ਮੈਨੂੰ ਤਾਂ ਆਉਂਦਾ ਨਹੀਂ। ਡੈਡੀ ਕਹਿੰਦਾ ਫਿਰ ਕਾਪੀ ਪੈਨ ਲੈ ਕੇ ਆ, ਮੈਂ ਤੈਨੂੰ ਦੱਸਦਾ। ਫਿਰ ਮੈਂ ਲੈ ਗਈ ਤੇ ਡੈਡੀ ਨੇ ਦੱਸਤਾ ਵੀ ਇੱਦਾਂ ਕਰਕੇ ਇੱਥੇ ਗੇਅਰ ਹੁੰਦਾ, ਇੱਥੇ ਕਲੱਚ ਹੁੰਦਾ, ਇੱਥੇ ਬ੍ਰੇਕ ਹੁੰਦੇ ਆ, ਇੱਦਾਂ ਕਰਕੇ ਮਤਲਬ ਪਹਿਲੇ ਗੇਅਰ 'ਚ ਪਾ ਕੇ ਇੱਦਾਂ ਤੋਰ ਲਈ, ਇਹ ਉਹ ਇੱਦਾਂ ਰੋਕ ਲੈਣਾ। ਤੇ ਬਸ ਫਿਰ ਉੱਥੋਂ ਹੌਲੀ ਹੌਲੀ ਕੰਮ ਸ਼ੁਰੂ ਹੁੰਦਾ, ਫਿਰ ਆਪੇ ਹੌਲੀ ਹੌਲੀ ਸਾਰਾ ਕੁਛ ਕਰਦੇ ਗਏ।
ਤੇ ਜਿਹੜੀ ਖੇਤ ਦੇ ਵਿੱਚ ਗੱਲ ਕਰੀਏ, ਤੁਹਾਡੀ ਜਿਵੇਂ ਉਮਰ ਬਹੁਤ ਛੋਟੀ ਹੈ, ਤੁਸੀਂ ਦੱਸਿਆ ਵੀ 13 ਸਾਲ ਦੇ ਵਿੱਚ ਤੁਸੀਂ ਟਰੈਕਟਰ ਚਲਾਉਣ ਲੱਗ ਗਏ, ਖੇਤੀ ਕਰਨ ਲੱਗ ਗਏ। ਤੇ ਜਿਹੜੀ ਫਸਲ ਬੀਜਣੀ ਆ ਜਾਂ ਵੇਚਣੀ ਆ ਜਾਂ ਮੰਡੀ ਸਿੱਟ ਕੇ ਆਉਣੀ ਆ, ਉਹ ਫਿਰ ਕੌਣ ਕਰਦਾ?
ਪਹਿਲਾਂ ਤਾਂ ਮਤਲਬ ਕਹਿ ਦਈਦਾ ਹੁੰਦਾ ਸੀ, ਉੱਥੇ ਖੇਤਾਂ ਦੇ ਹੁੰਦੇ ਸੀ ਤੇ ਪਰ ਹੁਣ ਮਤਲਬ ਥੋੜ੍ਹੇ ਜਿਹੇ ਜਿਵੇਂ ਹੁਣ ਆਪ ਥੋੜ੍ਹਾ ਜਿਹਾ ਹੋ ਜਾਂਦਾ, ਹੁਣ ਆਪ ਵੀ ਸਿੱਟ ਆਈ ਦੀ ਆ ਮੰਡੀ ਵਿੱਚ ਜਾ ਕੇ, ਕਣਕ ਵਗੈਰਾ ਵਢਾ ਲਈਦੀ ਆ ਨਾਲ।
ਆਪ ਹੀ ਕਰਦੇ ਹੋ ਸਾਰਾ?
ਹਾਂਜੀ ਵੀਰੇ।
ਤੇ ਜੇ ਗੱਲ ਕਰੀਏ ਜਦੋਂ ਪਰਿਵਾਰ ਦਾ ਇੱਕ ਜੀ ਮੰਜੇ ਤੇ ਪੈ ਜਾਂਦਾ ਤਾਂ ਲੋਕਾਂ ਦੀ ਅੱਖ ਤੁਹਾਡੀ ਜ਼ਮੀਨ ਤੇ ਹੋਊਗੀ ਵੀ ਹੁਣ ਘਰ ਦੇ ਵਿੱਚ ਕੌਣ ਰਹਿ ਗਿਆ, ਇਕੱਲੀਆਂ ਕੁੜੀਆਂ ਰਹਿ ਗਈਆਂ, ਇਹਨਾਂ ਨੇ ਬੇਗਾਨੇ ਘਰੇ ਤੁਰ ਜਾਣਾ, ਅਸੀਂ ਜ਼ਮੀਨ ਦੱਬ ਲਾਂਗੇ, ਇੱਦਾਂ ਦੀਆਂ ਗੱਲਾਂ ਆਉਂਦੀਆਂ। ਤੁਹਾਡੇ ਨਾਲ ਵੀ ਕੁਝ ਹੋਇਆ ਇੱਦਾਂ ਦਾ?
ਹਾਂਜੀ, ਲੋਕਾਂ ਨੂੰ ਹੁੰਦਾ ਹੀ ਹੈ ਅੱਗੇ ਵੀ ਹਾਂ ਸਾਨੂੰ ਜ਼ਮੀਨ ਦੇ ਦਿਓ। ਪਹਿਲਾਂ ਅਸੀਂ ਥੋੜ੍ਹਾ ਟਾਈਮ ਠੇਕੇ 'ਤੇ ਵੀ ਦਿੱਤੀ ਸੀ, ਪਰ ਉੱਥੋਂ ਕੁਛ ਨਹੀਂ ਬਚਦਾ ਹੁੰਦਾ ਸੀ। ਫਿਰ ਡੈਡੀ ਨੇ ਸੋਚਿਆ ਨਹੀਂ ਆਪਾਂ ਆਪ ਕਰਕੇ ਵੇਖਾਂਗੇ, ਇੱਦੋਂ ਤਾਂ ਆਪਾਂ ਘਰੇ ਵੱਧ ਹੀ ਲੈ ਕੇ ਆਵਾਂਗੇ। ਤੇ ਬਸ ਫਿਰ ਉੱਧਰੋਂ ਅਸੀਂ ਆਪ ਹੀ ਕੰਮ ਚੱਕ ਲਿਆ ਤੇ ਉਦੋਂ ਬਾਅਦ ਮਤਲਬ ਕਾਫੀ ਸਾਨੂੰ ਵੀ ਪ੍ਰੋਫਿਟ ਹੁੰਦਾ ਰਿਹਾ। ਤੇ ਮਤਲਬ ਪਹਿਲਾਂ ਜਿਵੇਂ ਕੁਛ ਬਚਦਾ ਨਹੀਂ ਹੁੰਦਾ ਸੀ, ਹੁਣ ਕਾਫੀ ਬਚਦਾ।
ਜਿਵੇਂ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਜਦੋਂ ਪਰਿਵਾਰ ਦੇ ਵਿੱਚ ਕੋਈ ਘਰ ਦਾ ਜੀ ਬਿਮਾਰ ਪੈ ਜਾਂਦਾ ਕੋਈ, ਉਦੋਂ ਹੀ ਔਰਤਾਂ ਨੂੰ ਕਹਿਣ ਲੱਗ ਜਾਂਦੇ ਆ ਇਹ ਟਰੈਕਟਰ ਤੁਹਾਡੇ ਕਿਹੜੇ ਕੰਮ ਆਉਣੇ ਆ, ਇਹ ਸਾਨੂੰ ਦੇ ਦਿਓ, ਇਹ ਜ਼ਮੀਨ ਸਾਡੇ ਨਾਂ ਲਵਾ ਦਿਓ।
ਨਹੀਂ ਵੀਰੇ, ਮਤਲਬ ਕਈ ਲੋਕ ਸੋਚਦੇ ਤਾਂ ਹੈਗੇ ਆ, ਪਰ ਜਿੰਨਾ ਟਾਈਮ ਅਸੀਂ ਹੈਗੇ ਆ ਉਨਾ ਟਾਈਮ ਤਾਂ ਇਹਦੀ ਪੂਰੀ ਮਤਲਬ ਦੇਖ ਰੇਖ ਰੱਖਾਂਗੇ ਤੇ ਅੱਗੇ ਅਸੀਂ ਆਪ ਪੜ੍ਹਾਂਗੇ, ਕਮਾਈਆਂ ਕਰਾਂਗੇ ਤੇ ਹੋਰ ਮਤਲਬ ਜ਼ਮੀਨ ਨੂੰ ਅੱਗੇ ਤਾਂ ਹੀ ਲੈ ਕੇ ਜਾਵਾਂਗੇ।
ਜਿਵੇਂ ਅਸੀਂ ਅੱਗੇ ਗੱਲ ਕਰੀ ਜਾਂਦੇ ਸੀ ਤੁਹਾਡੇ ਫਾਦਰ ਸਾਹਿਬ ਨਾਲ, ਉਹ ਦੱਸਦੇ ਸੀ ਵੀ ਇਹ 9th class ਦੇ ਵਿੱਚ ਸੀ, ਉਹਨਾਂ ਸਮਿਆਂ 'ਚ ਹੀ ਸਮਝ ਗਈ ਸੀ ਹੁਣ ਖੇਤੀ ਮੈਨੂੰ ਕਰਨੀ ਪੈਣੀ ਹੈ। ਕੀ ਹਾਲਾਤ ਸੀ ਉਸ ਟਾਈਮ?
ਮਤਲਬ ਉਸ ਟਾਈਮ ਅਸੀਂ ਮਤਲਬ ਕਈ ਵਾਰ ਲੋਕਾਂ ਨੂੰ ਬੁਲਾਉਣਾ ਵੀ ਹੈ ਨਾ ਆਹ ਕੰਮ ਕਰਨ ਵਾਲਾ ਕਰ ਆਓ, ਜਾਂ ਮਤਲਬ ਉੱਥੇ ਹਲ ਮਾਰਨ ਵਾਲੇ ਹੈਗੇ ਆ, ਵਾਹਣ ਵਾਹੁਣ ਵਾਲਾ, ਜਾਂ ਮਤਲਬ ਟਰੈਕਟਰ ਵਗੈਰਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅੰਦਰ ਕਰਨ ਵਗੈਰਾ ਵਾਲਾ ਹੈਗਾ। ਤੇ ਫਿਰ ਬਸ ਇੱਦਾਂ ਹੀ ਮਤਲਬ ਡੈਡੀ ਕਹਿੰਦਾ ਨਹੀਂ ਪੁੱਤ, ਮਤਲਬ ਆਪ ਥੋੜ੍ਹਾ ਜਿਹਾ ਹਿੰਮਤ ਕਰੋ, ਆਪ ਸਿੱਖੋ ਤੇ ਫੇਰ ਹੀ ਆਪਾਂ ਕੁਛ ਕਰ ਪਾਵਾਂਗੇ, ਐਂ ਤਾਂ ਆਪਣੇ ਵੀ ਪੱਲੇ ਕੁਛ ਨਹੀਂ ਪੈਣਾ। ਬਸ ਫਿਰ ਉੱਥੇ ਹੌਲੀ ਹੌਲੀ ਮਤਲਬ ਕਰਦੇ ਰਹੇ ਅੱਗੇ।
ਦੁੱਖ ਤਾਂ ਹੁੰਦਾ ਹੋਊਗਾ ਜਿਵੇਂ ਫਾਦਰ ਸਾਹਿਬ ਮੰਜੇ ਤੇ ਪਏ ਆ?
ਹਾਂਜੀ ਵੀਰੇ, ਦੁੱਖ ਤਾਂ ਆਉਂਦਾ ਹੀ ਆ, ਪਰ ਜਿਵੇਂ ਦੇ ਹਾਲਾਤ ਹੈਗੇ ਫਿਰ ਉਸ ਹਾਲਾਤਾਂ ਨਾਲ ਚੱਲਣਾ ਵੀ ਪੈਂਦਾ।
ਬਾਕੀ ਕਹਿੰਦੇ ਵੀ ਆ ਨਾ ਵੀ ਜੇ ਅੰਦਰ ਵੜ ਕੇ ਰੋਣ ਲੱਗ ਪਏ ਤਾਂ ਲੋਕੀ ਬਨੇਰੇ ਦੀਆਂ ਇੱਟਾਂ ਵੀ ਪੱਟ ਕੇ ਲੈ ਜਾਣਗੇ।
ਹਾਂਜੀ ਵੀਰੇ।
ਜੀ, ਤੇ ਭੈਣੇ, ਜਿਵੇਂ ਤੁਸੀਂ ਖੇਤੀਬਾੜੀ ਦੱਸਿਆ ਤੁਸੀਂ ਆਪ ਕਰਦੇ ਹੋ, ਜਿਵੇਂ ਪਸ਼ੂ ਖੜੇ ਆ ਫਿਰ ਇਹਨਾਂ ਨੂੰ ਵੀ ਆਪ ਹੀ ਇੰਨਾ ਕੰਮ ਫਿਰ ਮੈਨੇਜ ਕਿਵੇਂ ਹੁੰਦਾ? ਖੇਤੀ ਦਾ ਵੀ ਦੇਖਣਾ, ਪੜ੍ਹਨਾ ਲਿਖਣਾ ਵੀ ਹੈ ਤੇ ਪਸ਼ੂ ਵੀ ਸਾਂਭਣੇ ਆ।
ਹਾਂਜੀ ਵੀਰੇ, ਉਹ ਮੈਂ ਤੇ ਮੇਰੀ ਛੋਟੀ ਭੈਣ ਇੱਧਰਲਾ ਜਿਵੇਂ ਕੰਮ ਕਰ ਲਈਦੇ ਆ ਪਸ਼ੂ ਵਾਲਾ ਜਾਂ ਖੇਤੀਬਾੜੀ ਦਾ, ਤੇ ਮੇਰੀ ਵੱਡੀ ਸਿਸਟਰ ਆ ਉਹ ਕਿਚਨ ਵਗੈਰਾ ਦਾ ਕਰ ਲੈਂਦੇ ਆ, ਇੱਧਰਲਾ ਕੰਮ ਉਹ ਸਾਂਭ ਲੈਂਦੇ, ਉੱਧਰਲਾ ਕੰਮ ਅਸੀਂ ਸਾਂਭ ਲੈਂਦੇ ਹਾਂ। ਬਸ ਇੱਦਾਂ ਹੀ ਡਿਵਾਈਡ ਕਰਕੇ ਅਸੀਂ ਮਤਲਬ ਕੰਮ ਨਾਲ ਨਾਲ ਕਰੀ ਜਾਂਦੇ ਹਾਂ, ਨਾਲ ਨਾਲ ਸਟੱਡੀ।
ਤੇ ਕਦੇ ਐਂ ਨਹੀਂ ਡਰ ਲੱਗਿਆ ਵੀ ਮੈਂ ਖੇਤੀਬਾੜੀ ਕਰਨ ਲੱਗੀ, ਜਿਹੜੇ ਕੰਮ ਸਾਡੇ ਪੁਰਖੇ ਕਰਦੇ ਸੀ ਉਹ ਕਰਨ ਲੱਗੀ, ਕਿਤੇ ਸਟੱਡੀ ਨਾ ਰਹਿ ਜੇ ਮੇਰੀ ਪਿੱਛੇ? ਕਿਉਂਕਿ ਅੱਜ ਕੱਲ੍ਹ ਔੜ ਲੱਗੀ ਹੋਈ ਹੈ ਬਾਹਰ ਜਾਣ ਦੀ, ਡਿਗਰੀਆਂ ਕਰਨ ਦੀ, ਆਪਦੇ ਆਪ ਨੂੰ ਇਹ ਪੜ੍ਹਿਆ ਲਿਖਿਆ ਸਾਬਤ ਕਰਨ ਦੀ।
ਨਹੀਂ ਨਹੀਂ ਵੀਰੇ, ਮਤਲਬ ਇੱਦਾਂ ਦਾ ਕੋਈ ਗੱਲ ਨਹੀਂ ਹੈਗੀ। ਨਾਲ ਨਾਲ ਸਟੱਡੀ ਜਿਵੇਂ ਚੱਲੀ ਜਾਂਦੀ ਹੈ, ਜਿਵੇਂ ਸੁਬਾਹ ਇੱਧਰ ਕੰਮ ਕਰ ਲਿਆ ਜਦੋਂ ਘਰੇ ਹੁੰਦੇ ਆ, ਫਿਰ ਰਾਤ ਨੂੰ ਸਟੱਡੀ ਕਰ ਲਈ। ਮਤਲਬ ਫਰੈਂਡਸ ਵੀ ਬਹੁਤ ਹੈਲਪ ਕਰਦੇ ਹੈਗੇ ਆ ਵੀ ਉਹ ਕਹਿ ਦਿੰਦੇ ਚੱਲ ਕੋਈ ਨਹੀਂ ਤੂੰ ਉੱਧਰ ਕੰਮ ਕਰ ਲੈ। ਜਿਵੇਂ ਮੰਨ ਲਓ ਸੰਡੇ ਸੀਗਾ, ਮੈਂ ਉੱਧਰ ਬਿਜ਼ੀ ਸੀਗੀ, ਕੋਈ ਕੰਮ ਦਿੱਤਾ ਕਾਲਜ ਵਾਲਿਆਂ ਨੇ, ਫਿਰ ਉਹ ਕਹਿ ਦਿੰਦੇ ਨਹੀਂ ਅਸੀਂ ਤੇਰੀ ਹੈਲਪ ਕਰਾਂਗੇ ਪੂਰੀ ਪੂਰੀ, ਤੂੰ ਮਤਲਬ ਉੱਧਰਲਾ ਕੰਮ ਵੀ ਨਾਲ ਨਾਲ ਸਾਂਭ ਲਾ। ਤੇ ਇਸ ਲਈ ਮਤਲਬ ਇਹਦੇ ਨਾਲ ਸਟੱਡੀ ਨਾਲ ਨਾਲ ਚੱਲਦੀ ਹੈ ਮੇਰੀ।
ਕਦੇ ਕਿਸੇ ਰਿਸ਼ਤੇਦਾਰ ਨੇ ਕੋਈ ਤਾਨਾ ਨਹੀਂ ਮਾਰਿਆ ਵੀ ਇਹ ਕਿਹੜੇ ਕੰਮ ਲੱਗੀ ਆ ਤੂੰ, ਚੰਗਾ ਭਲਾ ਪੜ੍ਹਨ ਲਿਖਣ ਵਾਲੀ ਕੁੜੀ ਆ, ਕਿੱਧਰ ਟਰੈਕਟਰ ਭਜਾਈ ਫਿਰਦੀ ਆ ਖੇਤਾਂ 'ਚ?
ਨਹੀਂ ਨਹੀਂ ਵੀਰੇ, ਇੱਦਾਂ ਤਾਂ ਕਦੇ ਕਿਸੇ ਨੇ ਮਤਲਬ ਕਿਹਾ ਨਹੀਂ, ਸਾਰੇ ਸਪੋਰਟ ਹੀ ਕਰਦੇ ਹੈਗੇ ਵੀ ਵਧੀਆ ਪੁੱਤ, ਵਧੀਆ ਕੰਮ ਨੂੰ ਨਾਲ ਲੈ ਕੇ ਚੱਲ, ਉਹ ਕਰਦੇ। ਬਸ ਕਈ ਵਾਰ ਐਂ ਹੁੰਦਾ ਉਹ ਕਹਿੰਦੇ ਵੀ ਹਾਂ ਤੇਰੀ ਪੜ੍ਹਾਈ ਪਿੱਛੇ ਰਹਿ ਜੂਗੀ ਜਾਂ ਕਿਵੇਂ ਵੀ ਆ, ਪਰ ਮੈਂ ਕਹਿ ਦਿੰਦੀ ਨਹੀਂ ਨਹੀਂ, ਪੜ੍ਹਾਈ ਵੀ ਨਾਲ ਨਾਲ ਚੱਲਦੀ ਆ, ਮਤਲਬ ਵਧੀਆ ਸਟੱਡੀ ਕਰਦੇ ਆ ਤੇ ਵਧੀਆ ਇੱਧਰ ਟਰੈਕਟਰ ਵਗੈਰਾ ਦਾ ਕਰੀਦਾ।
ਸੁਪਨਾ ਕੀ ਹੈ ਹੁਣ?
ਸੁਪਨਾ ਬਸ ਇਹੀ ਆ ਵੀ ਨਾਲ ਪੜ੍ਹਾਈ ਵੀ ਪੂਰੀ ਕਰਨੀ ਹੈ ਤੇ ਨਾਲ ਨਾਲ ਅੱਗੇ ਖੇਤੀਬਾੜੀ ਦੇ ਕੰਮ ਨੂੰ ਅੱਗੇ ਵਧਾਉਣਾ ਹੈਗਾ, ਹੋਰ ਜ਼ਮੀਨਾਂ ਖਰੀਦਣੀਆਂ।
ਜੀ ਭੈਣੇ, ਜਦੋਂ ਤੁਸੀਂ ਖੇਤੀ ਕਰਦੇ ਹੋ ਤਾਂ ਜਿਵੇਂ ਸੱਪਾਂ ਦੀ ਗੱਲ ਕਰੀਏ ਜਾਂ ਹੋਰ ਕਈ ਜਾਨਵਰ ਜ਼ਹਿਰੀਲੇ ਜਾਨਵਰ ਹੁੰਦੇ ਆ, ਉਹਨਾਂ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਨਹੀਂ ਵੀਰੇ, ਉਹਨਾਂ ਤੋਂ ਡਰ ਕਾਹਦਾ, ਸਾਡਾ ਮਤਲਬ ਸਾਡਾ ਬਾਜ ਸਾਡੇ ਨਾਲ ਹੁੰਦਾ। ਇਹ ਅਸੀਂ ਜਦੋਂ ਵੀ ਜਾਣਾ ਉਹਨੇ ਮਤਲਬ ਸਾਡੇ ਨਾਲ ਜਾਣਾ। ਜੇ ਟਰੈਕਟਰ ਵਗੈਰਾ ਦਾ ਇਹਨੂੰ ਪਤਾ ਲੱਗ ਜਾਣਾ ਵੀ ਹਾਂ ਹੁਣ ਇਹ ਖੇਤ ਚੱਲਿਆ, ਉਹਦੀ ਬਸ ਆ ਕੇ ਬਹਿ ਜਾਂਦਾ।
ਆ ਮੈਨੂੰ ਲੱਗਦਾ ਆ ਗਿਆ ਹਨਾ?
ਹਾਂਜੀ।
ਇਹ ਫਿਰ ਨਾਲ ਹੀ ਰਹਿੰਦਾ ਭੈਣੇ?
ਹਾਂਜੀ ਵੀਰੇ, ਮਤਲਬ ਕਿਤੇ ਵੀ ਜਾਣਾ ਹੋਵੇ ਇਹ ਨਾਲ ਹੀ ਹੁੰਦਾ। ਕਹਿੰਦਾ ਵੀ ਮੈਂ ਤਾਂ ਮਤਲਬ ਇਹ ਜੇ ਖੁੱਲਾ ਹੋਵੇ ਇਹਨੇ ਮਤਲਬ ਮੈਂ ਜਾ ਕੇ ਟਰੈਕਟਰ ਤੇ ਬੈਠਣਾ, ਇਹਨੇ ਨਾਲ ਦੀ ਨਾਲ ਬਹਿ ਜਾਣਾ। ਜੇ ਗੱਡੀ ਤੇ ਚੱਲੇ ਆ ਉੱਥੇ ਵੀ ਇਹਨੂੰ ਪਤਾ ਲੱਗ ਜਾਂਦਾ ਵੀ ਹਾਂ ਹੁਣ ਕਿਤੇ ਬਾਹਰ ਚੱਲਿਆ, ਹੁਣ ਮੈਂ ਨਾਲ ਜਾਊਂਗਾ। ਫਿਰ ਮਤਲਬ ਇਹ ਭਰਾਵਾਂ ਵਾਂਗੂ ਇੱਕ ਸਾਡੇ ਨਾਲ ਹੁੰਦਾ।
ਪੂਰੀ ਰਾਖੀ ਕਰਦਾ ਕਹਿੰਦੇ।
ਹਾਂਜੀ ਵੀਰੇ।
ਠੀਕ ਹੈ। ਇਹਨੂੰ ਫਿਰ ਕਿੱਥੋਂ ਲਿਆਂਦਾ ਸੀ, ਇਹ ਕਦੋਂ ਤੋਂ ਪਾਲ ਰਹੇ ਹੋ ਇਹਨੂੰ?
ਇਹ ਜਦੋਂ ਮਤਲਬ ਆਹ ਕੋਵਿਡ ਸਟਾਰਟ ਹੋਇਆ ਸੀ ਉਦੋਂ ਇੱਧਰ ਡੈਡੀ ਦੀ ਦਵਾਈ ਚੱਲਦੀ ਹੁੰਦੀ ਸੀ ਰਾਜਸਥਾਨ ਕਨੀ, ਉੱਧਰ ਸਾਡੀ ਰਿਸ਼ਤੇਦਾਰੀ ਹੈਗੀ ਆ, ਉੱਧਰੋਂ ਲਿਆਂਦਾ ਸੀ। ਬਸ ਹੌਲੀ ਹੌਲੀ ਸਿੱਖਦਾ ਫਿਰ ਇੱਦਾਂ ਹੀ ਨਾਲ ਰਹਿਣ ਲੱਗ ਗਿਆ। ਫਿਰ ਹੌਲੀ ਜਿਵੇਂ ਅਸੀਂ ਟਰੈਕਟਰ ਤੇ ਜਾਣਾ ਇਹਨੇ ਵੀ ਨਾਲ ਚੜ੍ਹ ਜਾਣਾ। ਉਦੋਂ ਪਹਿਲਾਂ ਕਹਿੰਦਾ ਹੁੰਦਾ ਸੀ ਮੈਨੂੰ ਚੜਾਓ, ਛੋਟਾ ਹੁੰਦਾ ਸੀ। ਹੁਣ ਤਾਂ ਬਸ ਆਪ ਬੈਠੀ ਦਾ, ਉਦੋਂ ਪਹਿਲਾਂ ਇਹ ਚੜ੍ਹ ਕੇ ਬਹਿ ਜਾਂਦਾ।
ਠੀਕ ਹੈ, ਇਹਨੂੰ ਬੁਲਾਇਓ, ਕੀ ਨਾਂ ਇਹਦਾ?
ਬਾਜ।
ਅੱਛਾ, ਬੁਲਾਇਓ ਇਹਨੂੰ।
ਬਾਜ।
ਤਾਂ ਆਹ ਦੇਖ ਸਕਦੇ ਹੋ ਤੁਸੀਂ ਪਿਆਰ ਇੱਕ ਭੈਣ ਭਰਾਵਾਂ ਵਾਂਗੂ, ਕਿਉਂਕਿ ਜਿਹੜੇ ਪਿਆਰ ਇਨਸਾਨ ਨਹੀਂ ਦੇ ਸਕਦੇ, ਉਹ ਕਈ ਵਾਰੀ ਜਾਨਵਰ ਬਹੁਤ ਵਫਾਦਾਰ ਹੈ। ਇਹ ਫਿਰ ਭੈਣੇ, ਇਹ ਜਦੋਂ ਕੋਈ ਹੋਰ ਆਉਂਦਾ ਹੋਊਗਾ, ਉਹਨਾਂ ਨੂੰ ਵੱਢਦਾ ਹੋਊਗਾ ਇਹ?
ਨਹੀਂ ਵੀਰੇ, ਮਤਲਬ ਐਂ ਤਾਂ ਨਹੀਂ ਵੱਢਦਾ। ਜਦੋਂ ਇਹਨੂੰ ਐਂ ਹੁੰਦਾ ਵੀ ਘਰੋਂ ਕੋਈ ਸਮਾਨ ਲੈ ਕੇ ਜਾਊਗਾ, ਉਦੋਂ ਵੱਢਦਾ ਇਹ ਜਾਣ ਲੱਗਿਆਂ ਨੂੰ।
ਕਈ ਵਾਰੀ ਇਦਾਂ ਹੋਇਆ ਵੀ ਜਾਂ ਤੁਹਾਨੂੰ ਫਾਦਰ ਸਾਹਿਬ ਜਾਂ ਮੰਮੀ ਉੱਚੀ ਬੋਲੇ ਹੋਣ ਤੇ ਇਹ ਉਹਨਾਂ ਦੇ ਗਲ ਪੈਂਦਾ ਹੋਵੇ, ਉਹਨਾਂ ਨਾਲ ਲੜਦਾ ਹੋਵੇ?
ਹਾਂ, ਇਹ ਤਾਂ ਮਤਲਬ ਜੇ ਅਸੀਂ ਆਪਸ 'ਚ ਵੀ ਭੈਣਾਂ ਉਹੀ ਚੌੜ ਕਰਨ ਲੱਗ ਜਾਂਗੇ, ਫਿਰ ਇਹ ਲੱਗੂਗਾ ਵੀ ਮੈਨੂੰ ਵੀ ਨਾਲ ਖੜਾਓ, ਆਪ ਇਕੱਲੀਆਂ ਖੇਡੀ ਜਾਂਦੇ ਹੋ।
ਜੀ, ਠੀਕ ਹੈ ਜੀ। ਤਾਂ ਤੁਸੀਂ ਇਹ ਵਫਾਦਾਰੀ ਦੇਖ ਸਕਦੇ ਹੋ, ਜਿਹੜੀ ਵਫਾਦਾਰੀ ਬੰਦਿਆਂ ਦੇ ਵਿੱਚੋਂ ਮੁੱਕਦੀ ਜਾ ਰਹੀ ਹੈ, ਇਨਸਾਨਾਂ ਦੇ ਵਿੱਚੋਂ ਮੁੱਕਦੀ ਜਾ ਰਹੀ ਹੈ, ਇਹਨਾਂ ਜਾਨਵਰਾਂ ਦੇ ਵਿੱਚ ਇਨਸਾਨੀਅਤ ਹਜੇ ਮੈਂ ਕਹਿ ਸਕਦਾ ਬਾਕੀ ਹੈ, ਵਫਾਦਾਰੀ ਬਾਕੀ ਹੈ। ਇਹ ਭੈਣੇ ਨਿੱਕਾ ਜਿਹਾ ਲਿਆਂਦਾ ਸੀ?
ਹਾਂਜੀ ਵੀਰੇ, ਜਮਾਂ ਛੋਟਾ ਜਿਹਾ ਹੀ ਸੀਗਾ, ਉਦੋਂ ਹੀ ਲਿਆਂਦਾ ਸੀਗਾ।
ਓਕੇ।
ਹਾਂਜੀ।
ਤੇ ਇਹਨੂੰ ਹੁਣ ਕਿੰਨਾ ਸਮਾਂ ਹੋ ਗਿਆ ਤੁਹਾਡੇ ਪਰਿਵਾਰ ਦੇ ਵਿੱਚ ਰਹਿ ਰਹੇ ਨੂੰ?
ਇਹਨੂੰ 3-4 ਸਾਲ ਹੋ ਗਏ ਹੋਣੇ ਵੀਰੇ।
3-4 ਸਾਲ ਹੋ ਗਏ।
ਹਾਂਜੀ।
ਠੀਕ ਹੈ। ਤੇ ਫਿਰ ਮੈਨੂੰ ਲੱਗਦਾ ਅੱਧਾ ਕੰਮ ਤਾਂ ਖੇਤੀ ਦਾ ਇਹ ਵੀ ਸਿੱਖ ਗਿਆ ਹੋਣਾ, ਇਹ ਵੀ ਤੁਹਾਡੇ ਨਾਲ ਹੈਲਪ ਕਰਾ ਦਿੰਦਾ ਹੋਊਗਾ ਥੋੜੀ ਬਹੁਤੀ।
ਹਾਂਜੀ ਵੀਰੇ, ਮਤਲਬ ਇਹ ਚੌੜ ਜ਼ਿਆਦਾ ਕਰਦਾ ਹੁੰਦਾ, ਇਹਨੂੰ ਮਤਲਬ ਲੈ ਜਾਈਦਾ। ਪਹਿਲਾਂ ਤਾਂ ਇਹ ਜਿਵੇਂ ਟਰੈਕਟਰ ਤੇ ਉੱਥੇ ਮਤਲਬ ਖੇਤ ਜਾਂਦੇ ਹੁੰਦੇ ਆ, ਕਈ ਵਾਰ ਹਨੇਰਾ ਹੋ ਜਾਂਦਾ, ਡੈਡੀ ਕਹਿੰਦਾ ਚੱਲ ਇਹਨੂੰ ਨਾਲ ਲੈ ਜਾਓ। ਤੇ ਫਿਰ ਇਹ ਮਤਲਬ ਪਹਿਲਾਂ ਫਿਰਦਾ ਰਹੂਗਾ, ਫਿਰ ਇਹ ਜਦੋਂ ਥੱਕ ਜਾਊਗਾ ਕਹਿ ਦੂ ਮੈਨੂੰ ਥੱਲੇ ਤਾਰ ਦਿਓ। ਜਦੋਂ ਇਹਨੂੰ ਥੱਲੇ ਤਾਰ ਦਿਓ, ਫਿਰ ਇਹਨੂੰ ਐਂ ਹੁੰਦਾ ਵੀ ਕਿਤੇ ਮੈਨੂੰ ਛੱਡ ਕੇ ਨਾ ਇੱਥੇ ਤੁਰ ਜਾਣ ਖੇਤ 'ਚ। ਫਿਰ ਭੱਜ ਕੇ ਮਤਲਬ ਟਰੈਕਟਰ ਤੇ ਬਹਿ ਜਾਊਗਾ, ਮਤਲਬ ਇੱਦਾਂ ਮਤਲਬ ਜੀ ਲਵਾਈ ਰੱਖਦਾ ਉੱਥੇ ਖੇਤ ਵੀ।
ਜੀ। ਤੇ ਭੈਣੇ, ਕੋਈ ਚੀਜ਼ਾਂ ਵੀ ਚੱਕ ਚੁੱਕ ਕੇ ਫੜਾ ਦਿੰਦਾ ਕਈ ਵਾਰੀ? ਜਿਵੇਂ ਇੱਕ ਸਾਡੀ ਵੀਡੀਓ ਪਹਿਲਾਂ ਬਹੁਤ viral ਹੋਈ ਸੀ, ਕੋਈ ਚੀਜ਼ ਮੰਗਦੇ ਆ, ਉਹ ਡੌਗੀ ਚੀਜ਼ ਲਿਆ ਕੇ ਫੜਾ ਦਿੰਦਾ?
ਨਹੀਂ ਵੀਰੇ।
ਅੱਛਾ, ਠੀਕ ਹੈ। ਇਹਨੂੰ ਸਿਖਾਓ ਜ਼ਰੂਰ ਤੁਸੀਂ, ਹੈ ਨਾ?
ਇਹ ਨਹੀਂ, ਇਹ ਚੌੜ ਜ਼ਿਆਦਾ ਕਰਨ ਲੱਗ ਜਾਂਦਾ, ਉੱਧਰਲੇ ਕੰਮਾਂ 'ਚ ਜਾਂਦਾ ਹੀ ਨਹੀਂ।
ਭੈਣੇ, ਜਿਵੇਂ ਤੁਸੀਂ ਦੱਸਿਆ ਫਾਦਰ ਸਾਹਿਬ ਤਾਂ 13-14 ਸਾਲਾਂ ਤੋਂ ਮੰਜੇ ਤੇ ਪਏ ਆ, ਨਹੀਂ ਚੱਲ ਫਿਰ ਸਕਦੇ। ਉਹਨਾਂ ਨੇ ਤਾਂ ਕਦੇ ਆਬਜੈਕਸ਼ਨ ਨਹੀਂ ਕੀਤਾ? ਕਦੇ ਮਾਤਾ ਜੀ ਨੇ ਨਹੀਂ ਆਬਜੈਕਸ਼ਨ ਕੀਤਾ ਵੀ ਤੁਸੀਂ ਕਿਹੜੇ ਕੰਮੀਂ ਲੱਗੀਆਂ ਹੋਈਆਂ, ਤੁਸੀਂ ਘਰੇ ਸਾਗ ਬਣਾਉਣਾ ਸਿੱਖੋ, ਮੱਕੀ ਦੀਆਂ ਰੋਟੀਆਂ ਲਾਓ, ਤੁਸੀਂ ਕਿੱਧਰ ਟਰੈਕਟਰ ਲਈ ਫਿਰਦੀਆਂ?
ਨਹੀਂ ਵੀਰੇ, ਮੰਮੀ ਨੇ ਮਤਲਬ ਇੱਦਾਂ ਕਦੇ ਨਹੀਂ ਓਬਜੈਕਸ਼ਨ ਵਗੈਰਾ ਲਾਈ। ਉਹ ਤਾਂ ਸਗੋਂ ਦੀ ਫੁੱਲ ਸਪੋਰਟ ਕਰਦੇ ਹੈਗੇ ਆ। ਜਿਵੇਂ ਕਾਲਜ ਵਗੈਰਾ ਜਾਣਾ ਜਾਂ ਖੇਤ ਵਗੈਰਾ ਜਾਣਾ, ਉਹ ਕਹਿ ਦਿੰਦੇ ਵੀ ਚਲੋ ਅੱਜ ਛੇਤੀ ਉੱਠ ਖੜੋ, ਅੱਜ ਤੁਸੀਂ ਖੇਤ ਜਾ ਕੇ ਆਉਣਾ, ਮੈਂ ਤੁਹਾਡੀ ਰੋਟੀ ਵਗੈਰਾ ਤਿਆਰ ਕਰ ਦਿੰਦੀ ਹਾਂ, ਚਾਹ ਵਗੈਰਾ ਜੇ ਤੁਸੀਂ ਮਤਲਬ ਉੱਥੇ ਜਾ ਕੇ ਖਾਣੀ ਆ ਉਹ ਬੰਨ੍ਹ ਦਿੰਦੀ ਆ ਉੱਥੇ ਜਾ ਕੇ। ਮਤਲਬ ਮੰਮੀ ਦਾ ਮਤਲਬ ਯੋਗਦਾਨ ਕਾਫੀ ਹੈ ਸਾਡੀ ਲਾਈਫ ਦੇ ਵਿੱਚ, ਕਾਫੀ ਸਪੋਰਟ ਕਰਦੇ ਨੇ ਉਹ ਵੀ। ਮਤਲਬ ਕਈ ਵਾਰ ਜਿਵੇਂ ਸਿਸਟਰ ਵਗੈਰਾ ਨਹੀਂ ਹੈਗੀ ਘਰੇ, ਬਾਹਰ ਗਏ ਵੇ ਆ, ਖੇਤ ਗੇੜਾ ਮਾਰਨਾ, ਮੈਂ ਮੰਮੀ ਨੂੰ ਕਹਿ ਦੇਣਾ, ਮੰਮੀ ਅੱਜ ਤੁਸੀਂ ਚੱਲ ਵੜੋ ਮੇਰੇ ਨਾਲ। ਫਿਰ ਉਹ ਕਹਿੰਦੇ ਹਾਂ ਚੱਲ ਪੁੱਤ, ਮੈਂ ਚੱਲਦੀ ਹਾਂ ਤੁਹਾਡੇ ਨਾਲ।
ਤਾਂ ਇਹ ਸੀ ਫਾਰਮਰ ਗੁਰਵੀਰ ਦੀ ਕਹਾਣੀ, ਜਿਸ ਨੇ ਦੱਸਿਆ ਮੈਂ ਕਿਸ ਤਰ੍ਹਾਂ ਖੇਤੀ ਕਰਦੀ ਹਾਂ, ਕਿਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਦੀ ਹਾਂ ਤੇ ਨਾਲ ਨਾਲ ਪੜ੍ਹਾਈ ਵੀ ਕਰਦੀ ਹਾਂ। ਜੁੜੇ ਰਹੋ Safar Television ਦੇ ਨਾਲ। ਮੈਂ ਜੋਤ ਗਰੇਵਾਲ, ਕੈਮਰਾਮੈਨ ਹਰਪ੍ਰੀਤ ਹੈਪੀ ਦੇ ਨਾਲ। ਸਤਿ ਸ਼੍ਰੀ ਅਕਾਲ।